ਇਸ ਵੇਲੇ ਦੀ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਸਵੇਰੇ ਸਵੇਰੇ ਪੰਜਾਬ ਦੇ ਵਿੱਚ ਬਹੁਤ ਵੱਡਾ ਹਾਦਸਾ ਵਾਪਰ ਗਿਆ ਹੈ। ਜੀ ਹਾਂ, ਇਹ ਹਾਦਸਾ ਪੰਜਾਬ ਪੁਲਿਸ ਮੁਲਾਜ਼ਮਾਂ ਦੇ ਨਾਲ ਭਰੀ ਬੱਸ ਤੇ ਖੜੇ ਟਰਾਲੇ ਦੇ ਵਿਚਕਾਰ ਬਹੁਤ ਭਿਆਨਕ ਹਾਦਸਾ ਹੋਇਆ ਹੈ। ਤਾਂ ਸਵੇਰੇ ਸਵੇਰੇ ਧੁੰਦ ਦੇ ਕਾਰਨ ਹਾਦਸਾ ਹੋਇਆ ਹੈ ਕਿ ਜਦ ਸੜਕ ਤੇ ਖੜਾ ਟਰਾਲਾ ਸੀ ਤੇ ਪੁਲਿਸ ਮੁਲਾਜ਼ਮਾਂ ਦੇ ਨਾਲ ਭਰੀ ਹੋਈ ਜਿਹੜੀ ਬੱਸ ਹੈ, ਉਹਨਾਂ ਦੀ ਬੱਸ ਦੇਖ ਸਕਦੇ ਹੋ ਤੁਸੀਂ, ਉਹ ਵੱਜਦੀ ਹੈ, ਜਿਸ ਦੇ ਚੱਲਦੇ ਇੱਕ ਬਹੁਤ ਹੀ ਭਿਆਨਕ ਹਾਦਸਾ ਵਾਪਰ ਜਾਂਦਾ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਇਸ ਭਿਆਨਕ ਹਾਦਸੇ ਦੇ ਵਿੱਚ 4 ਪੁਲਿਸ ਮੁਲਾਜ਼ਮਾਂ ਦੀ ਮੌਤ ਹੋ ਚੁੱਕੀ ਹੈ। ਤੇ ਸਵੇਰੇ ਸਵੇਰੇ ਧੁੰਦ ਕਰਕੇ ਤੇ ਇਹ ਜਿਹੜੇ ਖੜੇ ਟਰਾਲੇ ਨੇ, ਇਹਨਾਂ ਕਰਕੇ ਅਕਸਰ ਹੀ ਜਿਹੜਾ ਹੈ ਐਕਸੀਡੈਂਟ ਹੁੰਦੇ ਨਜ਼ਰ ਆਉਂਦੇ ਨੇ। ਅਕਸਰ ਹੀ ਇਹ ਮੌਤ ਦਾ ਕਾਰਨ ਬਣਦੇ ਨੇ, ਕਿਉਂਕਿ ਕਈ ਵਾਰ ਟਰਾਲੇ ਵਾਲੇ ਹਾਈਵੇ ਤੇ ਟਰਾਲਾ ਦਾ ਖੜਾ ਕਰ ਦਿੰਦੇ ਨੇ, ਪਰ ਕਿਸੇ ਤਰ੍ਹਾਂ ਦਾ ਇੰਡੀਕੇਟਰ ਜਾਂ ਪਛਾਣ ਨਹੀਂ ਦਿੰਦੇ, ਜਿਸ ਦੇ ਚਲਦੇ ਤੁਹਾਨੂੰ ਦੱਸ ਦਈਏ ਕਿ ਗੱਲ ਕੀਤੀ ਜਾਵੇ ਧੁੰਦ ਦੀ, ਤੇ ਜੇ ਗੱਲ ਕਰੀਏ ਪੰਜਾਬ ਦੇ ਵਿੱਚ ਇਸ ਵੇਲੇ ਧੁੰਦ ਵੀ ਬਹੁਤ ਜ਼ਿਆਦਾ ਹੈ, ਜਿਸ ਦੇ ਚਲਦੇ ਅਕਸਰ ਹੀ ਲੋਕਾਂ ਨੂੰ ਅੱਗੇ ਬਿਲਕੁਲ ਨਹੀਂ ਦਿਖਦਾ ਤੇ ਜਿਸ ਦੇ ਚਲਦੇ ਕਾਫੀ ਜਿਹੜੇ ਭਾਰੀ ਮਾਤਰਾ ਤੇ ਐਕਸੀਡੈਂਟ ਨੇ ਹੁੰਦੇ ਨੇ। ਪਰ ਸਵੇਰੇ ਸਵੇਰੇ ਪੰਜਾਬ ਦੇ ਵਿੱਚ ਬਹੁਤ ਵੱਡਾ ਹਾਦਸਾ ਵਾਪਰਿਆ। ਪੁਲਿਸ ਮੁਲਾਜ਼ਮਾਂ ਦੀ ਬੱਸ ਭਰੀ ਹੋਈ ਸੀ, ਉਹ ਕਿਤੇ ਜਾ ਰਹੀ ਸੀ, ਜਿਸ ਦੇ ਚੱਲਦੇ ਖੜੇ ਟਰਾਲੇ 'ਚੋਂ ਬੱਸ ਵੱਜ ਜਾਂਦੀ ਹੈ ਤੇ 4 ਪੁਲਿਸ ਮੁਲਾਜ਼ਮਾਂ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਤਸਵੀਰਾਂ Live Bharat ਤੇ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਭਿਆਨਕ ਜਿਹੜਾ ਹਾਦਸਾ ਵਾਪਰਿਆ। ਇਸ ਖੜੇ ਟਰਾਲੇ ਦੇ ਵਿੱਚ ਜਿਹੜੀ ਬੱਸ ਹੈ ਪੁਲਿਸ ਮੁਲਾਜ਼ਮਾਂ ਦੇ ਨਾਲ ਭਰੀ ਹੋਈ ਸੀ, ਉਹ ਵੱਜਦੀ ਹੈ, ਜਿਸ ਦੇ ਚੱਲਦੇ ਹਾਦਸਾ ਵਾਪਰ ਜਾਂਦਾ ਹੈ। ਉੱਥੇ ਹੀ ਤੁਸੀਂ Live Bharat ਤੇ ਤਸਵੀਰਾਂ ਸਾਹਮਣੇ ਵੇਖ ਸਕਦੇ ਹੋ। ਤੇ ਇਸ ਵੇਲੇ ਦੀ ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਖੜੇ ਟਰਾਲੇ ਦੇ ਵਿੱਚ ਇਹ ਪੁਲਿਸ ਮੁਲਾਜ਼ਮਾਂ ਨਾਲ ਭਰੀ ਜਿਹੜੀ ਬੱਸ ਹੈ ਇਹ ਵੱਜਦੀ ਹੈ, ਜਿਸ ਦੇ ਚੱਲਦੇ 4 ਪੁਲਿਸ ਮੁਲਾਜ਼ਮਾਂ ਦੀ ਮੌਤ ਹੋ ਜਾਂਦੀ ਹੈ। ਖਬਰ ਨੂੰ ਅੰਤ ਤੱਕ ਵੇਖੋ, ਪ੍ਰਤੀਕਿਰਿਆ ਕਮੈਂਟਾਂ 'ਚ ਜ਼ਰੂਰ ਸਾਂਝੀ ਕਰੋ ਤੇ ਹੋਰ ਖਬਰਾਂ ਦੇ ਲਈ ਬਣੇ ਰਹੋ Live Bharat ਦੇ ਨਾਲ।
ਅਸੀਂ ਜਲੰਧਰ ਡਿਊਟੀ ਵਾਸਤੇ ਗੁਰਦਾਸਪੁਰ ਜਾ ਰਹੇ।
ਅੱਛਾ, ਗੁਰਦਾਸਪੁਰ, ਠੀਕ ਹੈ। ਤੇ ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜੀ?
ਅਸੀਂ ਉੱਥੋਂ 5 ਵਜੇ ਚੱਲੇ।
5 ਵਜੇ ਉੱਥੋਂ ਸਾਡੀ ਗੱਡੀ ਬਿਲਕੁਲ ਬਾਹਰ ਨਿਕਲ ਗਈ ਆ ਤੇ ਤੁਹਾਡੇ ਸਾਹਮਣੇ ਲਾ ਲਓ 5 ਉੱਥੋਂ ਜਲੰਧਰ ਤੋਂ ਇੱਥੇ ਤੱਕ ਦਾ ਬਹੁਤ ਬਹੁਤ ਘੰਟੇ ਦਾ ਸਫ਼ਰ ਹੈ ਸਾਰਾ।
ਠੀਕ ਹੈ ਜੀ।
ਤੋਂ ਘੰਟੇ 'ਚ ਅਸੀਂ ਇੱਥੇ ਪਹੁੰਚੇ ਹਾਂ ਤੇ ਗੱਡੀ ਤੋਂ ਸਾਨੂੰ ਤਾਂ ਆਪ ਨਹੀਂ ਪਤਾ, ਸਾਰੇ ਬੰਦੇ ਘੱਟੋ ਘੱਟ ਕਈਆਂ ਦੇ ਅੱਖਾਂ ਉੱਖਾਂ ਲੱਗੀਆਂ ਹੋਈਆਂ, ਜਦੋਂ ਸੁੱਤੇ ਪਏ ਤਾਂ ਵਿੱਚ ਜਾਗਦੇ ਵੀ ਇਹ ਰੌਲੀ ਪੈ ਗਈ ਇੱਕ ਵਾਰ ਵੀ ਗੱਡੀ ਰੋਂਗ ਸਾਈਡ ਚੱਲ ਗਈ ਹੈ ਤੇ ਉਹਦੇ ਪਤਾ ਲੱਗਾ ਜਦੋਂ
6:10 ਮਿੰਟ ਤੇ ਹੋਇਆ।
ਹਾਂ
ਆਹ ਕਰਕੇ ਵੱਜੀ ਹੈ ਗੱਡੀ।
ਠੀਕ ਹੈ, ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤੁਹਾਡੇ ਸਾਹਮਣੇ ਸਰ, ਇੱਕ ਦੋ ਡੱਡ ਵੀ ਹੋ ਗਏ।
ਇੱਕ ਦੋ ਡੈਥ ਹੋ ਗਈ।
ਤੇ ਬਾਕੀ ਸਾਰੇ ਜ਼ਖਮੀ ਆ, ਮਤਲਬ ਜ਼ਖਮੀ ਬਹੁਤ ਆ ਜਿਹਨਾਂ ਨੂੰ ਹੁਣ ਹਸਪਤਾਲ ਲੈ ਗਏ ਆ। ਘੱਟੋ ਘੱਟ 10-12 ਜਿਹੜੇ ਜ਼ਖਮੀ ਆ, 10 ਹੋਣੇ ਆ ਜਿਹੜੇ ਹਸਪਤਾਲ ਲੈ ਗਏ।
ਠੀਕ ਹੈ, ਆਪਣਾ ਕੀ ਨਾਮ ਹੈ?
ਮੇਰਾ ਐਸਆਈ ਜਤਿੰਦਰ ਸਿੰਘ ਮੇਰਾ ਨਾਮ ਹੈ, ਮੈਂ ਜੀਏਪੀ ਜਲੰਧਰ 'ਚ ਉੱਥੇ ਡਿਊਟੀ ਕਰਦਾ।
ਓਕੇ ਜੀ।
ਹਾਂਜੀ।
ਧੰਨਵਾਦ।